ਕੀ ਇਹ ਮੁਲਕ ਹੈ? ਫਿਰ ਤੁਸੀਂ ਕਹਿੰਦੇ ਹੋ ਖਾਲਿਸਤਾਨ ਮੰਗਦੇ ਨੇ ਜੀ, ਇਹ ਫਲਾਣਾ ਮੰਗਦੇ ਨੇ। ਤੁਸੀਂ ਜਾਣਬੁੱਝ ਕੇ ਲੋਕਾਂ ਨੂੰ ਖਾਲਿਸਤਾਨੀ ਬਣਾ ਰਹੇ ਹੋ। ਲੋਕੀ ਲੋਕ ਖਾਲਿਸਤਾਨੀ ਨਹੀਂ ਹੈਗੇ। ਇਹ ਅੰਗਰੇਜ਼ ਨਾਲੋਂ ਵੀ ਗਏ ਗੁਜ਼ਰੇ ਨੇ। ਜਲਿਆਂ ਵਾਲੇ ਬਾਗ ਦੇ ਵਿੱਚ ਡਾਇਰ ਨੇ ਗੋਲੀ ਚਲਾਈ ਸੀ, ਰੈਜੀਨਲਡ ਡਾਇਰ ਨੇ, ਤੇ ਉਹਦੇ ਸਟਾਰ ਲਹਾਤੇ ਸੀ। ਇਹ ਸਟਾਰ ਲਾ ਰਹੇ ਨੇ। ਗਿਆ ਬੰਦਾ ਮਾਰਿਆ ਗਿਆ, ਕੁਝ ਬੰਦੇ ਵੈਸੇ ਟੀਅਰ ਗੈਸ ਦੇ ਗੈਸ ਕਰਕੇ ਮਾਰੇ ਗਏ, ਤੇ ਇਹ ਉਹਨਾਂ ਨੂੰ ਅਵਾਰਡ ਦੇ ਰਹੇ ਨੇ। ਇਹ ਤਾਂ ਹਿੱਕ ਤੇ ਮੂੰਗੀ ਦਲਣ ਵਾਲੀ ਗੱਲ ਹੈ। ਮਤਲਬ ਕਿ ਜਿਹੜਾ ਬੰਦਾ ਤੁਹਾਡੇ ਤੇ ਜ਼ਬਰ ਕਰਦਾ ਪੁਲਿਸ ਦੇ ਨਾਲ ਰਲ, ਸਟੇਟ ਨਾਲ ਰਲ ਕੇ, ਉਹਨੂੰ ਤੁਸੀਂ ਅਵਾਰਡ ਦਿੰਦੇ ਹੋ। ਇਨਾਮ ਦੇਣ ਦੇ ਮਾਰਿਆਂ ਨੇ ਸਾਡਾ ਰਸਤਾ ਰੋਕਣਗੇ, ਫਿਰ ਇਹ ਨਹੀਂ ਜਾਣਦੇ ਵੀ ਅਸੀਂ ਕੀ ਕਰਾਂਗੇ। ਸੋ ਇਹਨਾਂ ਨੇ ਗਲਤ ਕਰਿਆ, ਇਹਨਾਂ ਤੇ ਕੇਸ ਬਣਨੇ ਚਾਹੀਦੇ, ਕ੍ਰਿਮੀਨਲ ਕੇਸ। ਜਿਨ੍ਹਾਂ ਨੂੰ ਅਵਾਰਡ ਮਿਲਣ ਦੀ ਗੱਲ ਹੋਈ ਹੈ, ਉਹਨਾਂ ਸਭ ਤੇ ਕ੍ਰਿਮੀਨਲ ਕੇਸ ਬਣਨੇ ਚਾਹੀਦੇ ਨੇ। ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ। ਸਾਨੂੰ ਤੁਰਨ ਫਿਰਨ ਦੀ ਖੁੱਲ੍ਹਾ ਸ਼ਾਂਤਮਈ ਤਰੀਕੇ ਨਾਲ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ, ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਹਰਿਆਣੇ ਨੇ ਧੱਕੇ ਨਾਲ ਰੋਕਿਆ। ਸਾਡੇ ਜਿਹੜੇ ਸੰਵਿਧਾਨਕ ਹੱਕ ਨੇ, ਸਾਡੇ ਜਿਹੜੇ ਇਨਸਾਨੀ ਹੱਕ ਨੇ, ਉਹਨਾਂ ਤੇ ਇੱਕ ਡਾਕਾ ਮਾਰਨ ਵਾਲੇ ਡਾਕੂ ਨੂੰ ਉਸ ਨੂੰ ਅਵਾਰਡ ਦਿੱਤੇ ਜਾ ਰਹੇ ਨੇ।
ਕਿਸਾਨ ਵੀ ਦੇਸ਼ ਦੇ ਨੇ, ਜਵਾਨ ਵੀ ਦੇਸ਼ ਦੇ ਨੇ। ਜੇ ਜਵਾਨਾਂ ਨੇ ਰੋਕਤਾ ਤਾਂ ਉਹਨਾਂ ਨੂੰ ਪੁਰਸਕਾਰ ਦੇਣ ਦੀ ਕੀ ਲੋੜ ਹੈ, ਉਹਨਾਂ ਨੂੰ ਅਵਾਰਡ ਦੇਣ ਦੀ ਕੀ ਲੋੜ ਹੈ?
ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਾ, ਇਹਨਾਂ ਦੇ ਮਨ 'ਚ ਹੋਰ ਹੈ, ਮੁਖ 'ਚ ਹੋਰ ਹੈ। ਇਹ ਬਿਲਕੁਲ ਮਿਨਿਸਟਰੀ ਆਫ ਹੋਮ ਅਫੇਅਰਸ ਨੂੰ ਚਾਹੀਦਾ, ਅਮਿਤ ਸ਼ਾਹ ਜੀ ਨੂੰ ਚਾਹੀਦਾ ਕਿ ਅਵਾਰਡ ਰੱਦ ਕਰ ਦੇਣ। ਕੱਲੀ ਇਹ ਜਥੇਬੰਦੀਆਂ ਨੇ ਦੋ ਜਿਨ੍ਹਾਂ ਨੇ ਪ੍ਰਚਾਰ ਨਹੀਂ ਕਰਨ ਦਿੱਤਾ ਬਾਕੀਆਂ ਨੂੰ, ਜਿਹਦੇ ਕਰਕੇ ਬੀਜੇਪੀ ਨੂੰ ਵੋਟਾਂ ਜ਼ਿਆਦਾ ਪਈਆਂ ਨੇ। ਮੈਨੂੰ ਤਾਂ ਲੱਗਦਾ ਇਹ ਵੀ ਰਲੇ ਹੋਏ ਨੇ। ਸੋ ਜਿਹੜਾ ਇਹ ਲੜਾਈ ਹੈ ਗਲਤ ਹੈ। ਇਹਨਾਂ ਨੇ ਕਿਸਾਨਾਂ ਦਾ ਏਕਾ ਵੀ ਤੋੜਿਆ ਹੋਇਆ। ਜਦ ਸ਼ੁਭਕਰਨ ਦੀ ਮੌਤ ਹੋਈ ਹੈ, ਉੱਥੇ ਇਹਨਾਂ ਨੇ ਐਡੀ ਵੱਡੀ ਜਥੇਬੰਦੀ ਗਈ ਉਗਰਾਹਾਂ ਗਰੁੱਪ, ਉਹਨੂੰ ਬੋਲਣ ਨਹੀਂ ਦਿੱਤਾ। ਇਹਦਾ ਮਤਲਬ ਇਹ ਇਹ ਪਾੜਨ 'ਚ, ਕਿਉਂਕਿ ਕੇਂਦਰ ਤਾਂ ਚਾਹੁੰਦਾ ਵੀ ਕਿਸਾਨ ਪਾੜਨ, ਸੋ ਇਹ ਪਾੜਨ ਦਾ ਰੋਲ ਪਲੇ ਕਰ ਰਹੇ ਨੇ।
ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਵਾਲੇ ਪੁਲਿਸ ਅਫਸਰਾਂ ਦੇ ਵਾਸਤੇ ਹਰਿਆਣਾ ਸਰਕਾਰ ਦੇ ਵੱਲੋਂ ਗਲੈਂਟਰੀ ਅਵਾਰਡ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਰეკਮੈਂਡੇਸ਼ਨ ਉਹਨਾਂ ਦੇ ਵੱਲੋਂ ਐਮਐਚਏ ਨੂੰ ਭੇਜੀ ਗਈ ਹੈ, ਜਿਸ ਤੋਂ ਬਾਅਦ ਹੁਣ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਕਹਿੰਦੇ ਜੇ ਦੇਸ਼ ਸਾਡਾ ਹੈ ਤਾਂ ਕਿਸਾਨ ਵੀ ਸਾਡੇ ਨੇ, ਪੁਲਿਸ ਜਵਾਨ ਵੀ ਸਾਡੇ ਨੇ, ਤਾਂ ਫਿਰ ਇਹ ਕੀ ਮਜ਼ਾਕ ਉਡਾਇਆ ਜਾ ਰਿਹਾ ਹੈ, ਕੀ ਕਿਸਾਨਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ? ਇਸ ਦੇ ਉੱਤੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਪਿਆਰੇ ਲਾਲ ਗਰਗ ਹੋਣੀ ਮੌਜੂਦ ਨੇ। ਡਾਕਟਰ ਸਾਹਿਬ, ਕਿਵੇਂ ਵੇਖਦੇ ਹੋ ਜਦੋਂ ਇਹ ਖਬਰ ਆਉਂਦੀ ਹੈ, ਹਾਲਾਂਕਿ ਅੱਠ ਤਰੀਕ ਦੀ ਇਹ ਤਜਵੀਜ਼ ਜਿਹੜੀ ਹੈ ਉਹ ਹਰਿਆਣਾ ਸਰਕਾਰ ਦੇ ਵੱਲੋਂ ਭੇਜੀ ਗਈ ਹੈ, ਇਸ ਦੇ ਪਿੱਛੇ ਦਾ ਤੁਹਾਨੂੰ ਕਾਰਨ ਕੀ ਨਜ਼ਰ ਆਉਂਦਾ?
ਨਹੀਂ, ਪਹਿਲਾਂ ਤਾਂ ਮੈਂ ਇਹ ਕਹਾਂਗਾ ਵੀ ਅੰਗਰੇਜ਼ ਨਾਲੋਂ ਵੀ ਗਏ ਗੁਜ਼ਰੇ ਨੇ। ਜਲਿਆਂ ਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਨੇ ਗੋਲੀ ਚਲਾਈ ਸੀ, ਰੈਜੀਨਲਡ ਡਾਇਰ ਨੇ, ਤੇ ਉਹਦੇ ਸਟਾਰ ਲਹਾਤੇ ਸੀ। ਇਹ ਸਟਾਰ ਲਾ ਰਹੇ ਨੇ। ਇਹਨਾਂ ਨੇ ਵੀ ਤਾਂ ਇੰਨੇ ਲੋਕਾਂ ਦੀਆਂ ਅੱਖਾਂ ਫੁੱਟ ਗਈਆਂ, ਲੱਤਾਂ ਟੁੱਟ ਗਈਆਂ, ਬੰਦਾ ਮਾਰਿਆ ਗਿਆ, ਕੁਝ ਬੰਦੇ ਵੈਸੇ ਟੀਅਰ ਗੈਸ ਦੇ ਗੈਸ ਕਰਕੇ ਮਾਰੇ ਗਏ, ਤੇ ਇਹ ਉਹਨਾਂ ਨੂੰ ਅਵਾਰਡ ਦੇ ਰਹੇ ਨੇ। ਇਹ ਤਾਂ ਹਿੱਕ ਤੇ ਮੂੰਗੀ ਦਲਣ ਵਾਲੀ ਗੱਲ ਹੈ। ਮਤਲਬ ਕਿ ਜਿਹੜਾ ਬੰਦਾ ਤੁਹਾਡੇ ਤੇ ਜ਼ਬਰ ਕਰਦਾ ਪੁਲਿਸ ਦੇ ਨਾਲ ਰਲ, ਸਟੇਟ ਨਾਲ ਰਲ ਕੇ, ਉਹਨੂੰ ਤੁਸੀਂ ਅਵਾਰਡ ਦਿੰਦੇ ਹੋ। ਤੁਸੀਂ ਹਰਿਆਣੇ ਨੂੰ ਸਾਡਾ ਰਸਤਾ ਰੋਕਣ ਦਾ ਕੀ ਹੱਕ ਸੀ?
ਹਰਿਆਣੇ ਨੇ ਰਸਤਾ ਨਜਾਇਜ਼ ਰੋਕਿਆ। ਬਲਕਿ ਜਿਹੜੇ ਹੁਣ ਉਹ ਜੇ ਅਵਾਰਡ ਇਹਨਾਂ ਨੇ ਰਿਕਮੈਂਡ ਕਰੇ ਨੇ, ਇਹਦਾ ਮਤਲਬ ਹਰਿਆਣਾ ਸਰਕਾਰ ਸ਼ਾਮਲ ਆ ਉਹਦੇ 'ਚ, ਹਰਿਆਣਾ ਦੀ ਪੁਲਿਸ ਸ਼ਾਮਲ ਹੈ, ਕਿਉਂਕਿ ਐਮ ਐਚ ਏ ਨੂੰ, ਮਿਨਿਸਟਰੀ ਆਫ ਹੋਮ ਅਫੇਅਰ ਨੂੰ ਕਰਿਆ ਨਾ। ਇਹਦਾ ਮਤਲਬ ਹਰਿਆਣਾ ਨੂੰ ਹੋਮ ਅਫੇਅਰ ਨੇ ਨਹੀਂ ਕਿਹਾ ਉਦੋਂ, ਇਹਨਾਂ ਨੇ ਆਪੇ ਕਰਿਆ। ਇਨਾਮ ਲੈਣ ਦੇ ਮਾਰਿਆਂ ਨੇ, ਇਨਾਮ ਲੈਣ ਦੇ ਮਾਰਿਆਂ ਨੇ ਸਾਡਾ ਰਸਤਾ ਰੋਕਣਗੇ, ਫਿਰ ਇਹ ਨਹੀਂ ਜਾਣਦੇ ਵੀ ਅਸੀਂ ਕੀ ਕਰਾਂਗੇ। ਸੋ ਇਹਨਾਂ ਨੇ ਗਲਤ ਕਰਿਆ, ਇਹਨਾਂ ਤੇ ਕੇਸ ਬਣਨੇ ਚਾਹੀਦੇ, ਕ੍ਰਿਮੀਨਲ ਕੇਸ। ਜਿਨ੍ਹਾਂ ਨੂੰ ਅਵਾਰਡ ਮਿਲਣ ਦੀ ਗੱਲ ਹੋਈ ਹੈ, ਉਹਨਾਂ ਸਭ ਤੇ ਕ੍ਰਿਮੀਨਲ ਕੇਸ ਬਣਨੇ ਚਾਹੀਦੇ ਨੇ। ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਕਿਉਂਕਿ ਇਹਦਾ ਮਤਲਬ ਇਹਨਾਂ ਨੇ ਸਾਡਾ ਦੇਸ਼ ਦੇ ਵਿੱਚ ਸੰਵਿਧਾਨ ਦੇ ਮੁਤਾਬਕ ਸਾਨੂੰ ਤੁਰਨ ਫਿਰਨ ਦੀ ਖੁੱਲ੍ਹਾ ਸ਼ਾਂਤਮਈ ਤਰੀਕੇ ਨਾਲ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ, ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਹਰਿਆਣੇ ਨੇ ਧੱਕੇ ਨਾਲ ਰੋਕਿਆ। ਫਿਰ ਅਸੀਂ ਹਰਿਆਣੇ ਦੇ ਬੰਦੇ ਨੂੰ ਵੜਨਾ ਬੰਦ ਕਰ ਦਈਏ? ਨਹੀਂ ਕਰਾਂਗੇ, ਅਸੀਂ ਨਹੀਂ ਕਰਾਂਗੇ। ਅਸੀਂ ਹਿਮਾਚਲ ਦਿਆਂ ਨੂੰ ਵੀ ਨਹੀਂ ਕਰਾਂਗੇ, ਅਸੀਂ ਜੇ ਐਂਡ ਕੇ ਨੂੰ ਵੀ ਨਹੀਂ ਬੰਦ ਕਰਾਂਗੇ, ਪਰ ਅਸੀਂ ਉਹਨਾਂ ਨੂੰ ਜਿਹੜਾ ਉਹ ਬੰਦ ਕਰਦੇ ਨੇ ਉਹਨਾਂ ਨੂੰ ਜਵਾਬ ਦਿਆਂਗੇ।
ਹਾਲਾਂਕਿ ਲਾਅ ਐਂਡ ਆਰਡਰ ਮੇਨਟੇਨ ਕਰਨਾ ਇਹ ਸਟੇਟ ਦੀ ਜ਼ਿੰਮੇਵਾਰੀ ਹੈ, ਉਹ ਲਾਅ ਐਂਡ ਆਰਡਰ ਮੇਨਟੇਨ ਕਰ ਸਕਦੇ ਨੇ ਜਿਵੇਂ ਉਹਨਾਂ ਨੂੰ ਚਾਹੇ, ਉਹ ਆਪਣੇ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਸਕਦੇ ਨੇ। ਪਰ ਸਭ ਤੋਂ ਵੱਡਾ ਸਵਾਲ ਜਿਹੜਾ ਹਾਈ ਕੋਰਟ ਦੇ ਵਿੱਚ ਟਿੱਪਣੀ ਦਿੱਤੀ ਗਈ ਮਾਣਯੋਗ ਅਦਾਲਤ ਨੇ ਕਿ ਬੈਰੀਕੇਡਿੰਗ ਕਿਉਂ ਲਗਾਈ ਗਈ, ਕਿਉਂ ਰਾਹ ਰੋਕਿਆ ਗਿਆ, ਔਰ ਜੇ ਸਭ ਕੁਝ ਹੋਇਆ ਵੀ ਹੈ ਤਾਂ ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਹੋਇਆ ਉਸ ਦੇ ਤੋਂ ਤੁਹਾਨੂੰ ਲੱਗਦਾ ਸੀ ਕਿ ਇਹ ਅਵਾਰਡ ਇਸ ਚੀਜ਼ ਨੂੰ ਜਸਟੀਫਾਈ ਕਰਦੇ ਸੀ? ਵੀਰ ਪੁਰਸਕਾਰ ਜੀ ਆਪਾਂ ਜਿਹਨੂੰ ਕਹਿੰਦੇ ਹਾਂ ਗਲੈਂਟਰੀ ਅਵਾਰਡ ਨੂੰ, ਇਹ ਵੀਰ ਪੁਰਸਕਾਰ ਤੁਹਾਨੂੰ ਲੱਗਦਾ ਕਿ ਇਹ ਜਸਟੀਫਾਈ?
ਜਸਟੀਫਾਈ ਕਹਿੰਦੇ ਹੋ, ਮੈਂ ਕਹਿੰਦਾ ਇਹ ਜਾਤੀ ਹੈ। ਜਸਟੀਫਾਈ ਤਾਂ ਗੱਲ ਹੀ ਹੋਰ ਹੈ। ਜਸਟੀਫਾਈ ਹੋਣਾ ਵੀ ਚੱਲ ਯਾਰ ਗੇਟ ਆ, ਨਹੀਂ ਦੇਣਾ ਚਾਹੀਦਾ, ਇਹ ਗਲਤ ਨਜਾਇਜ਼ ਹੈ। ਇਹ ਨਜਾਇਜ਼ ਹੋਰ ਚੀਜ਼ ਹੁੰਦੀ ਹੈ ਜਸਟੀਫਾਈ ਕਰਨਾ। ਜਿਵੇਂ ਦਿੱਲੀ ਦੇ ਜਿਹੜਾ ਕਤਲੇਆਮ ਹੋਇਆ, ਮੈਨੂੰ ਕਿਸੇ ਨੇ ਪੁੱਛਿਆ ਇਹ ਮਾੜੀ ਘਟਨਾ ਹੋਈ, ਮੈਂ ਕਿਹਾ ਮਾੜੀ ਕਹਿ ਕੇ ਸਾਰਾ ਜਾਏਗਾ, ਇਹ ਤਾਂ ਗੈਰ ਮਨੁੱਖੀ ਕਰ ਹੈ। ਤੁਸੀਂ ਇਹ ਕਾਰੇ ਨੂੰ ਇਹ ਕਹਿ ਕੇ ਨਹੀਂ ਇਹ ਨਜਾਇਜ਼ ਹੈ, ਇਹ ਨਜਾਇਜ਼ ਨਹੀਂ ਹੈ। ਇਹ ਸਾਡੇ ਜਿਹੜੇ ਜਮਹੂਰੀ ਹੱਕ ਨੇ, ਸਾਡੇ ਜਿਹੜੇ ਸੰਵਿਧਾਨਕ ਹੱਕ ਨੇ, ਸਾਡੇ ਜਿਹੜੇ ਇਨਸਾਨੀ ਹੱਕ ਨੇ, ਉਹਨਾਂ 'ਤੇ ਇੱਕ ਡਾਕਾ ਮਾਰਨ ਵਾਲੇ ਡਾਕੂ ਨੂੰ ਉਸ ਨੂੰ ਅਵਾਰਡ ਦਿੱਤੇ ਜਾ ਰਹੇ ਨੇ, ਉਹਨੂੰ ਸਜਾਇਆ ਜਾ ਰਿਹਾ ਹੈ। ਇਹ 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 ਕੋਈ ਛੋਟੀ ਮੋਟੀ ਗਲਤੀ ਨਹੀਂ ਹੈ, ਇਹ ਜਾਣਬੁੱਝ ਕੇ ਕਰਿਆ ਜਾ ਰਿਹਾ ਹੈ। ਅਗਲੀ ਗੱਲ ਜਿਹੜਾ ਤੁਸੀਂ ਕਿਹਾ ਲਾਅ ਐਂਡ ਆਰਡਰ ਮੇਨਟੇਨ ਕਰਨਾ, ਉਹਨੇ ਕਿਹੜਾ ਲਾਅ ਐਂਡ ਆਰਡਰ ਤੋੜੇ ਸੀ? ਮੈਂ ਤੁਹਾਨੂੰ ਪੁੱਛਦਾ, ਅੰਮ੍ਰਿਤਸਰ ਤੋਂ ਆਏ ਨੇ ਕਿਸਾਨ, ਫਿਰੋਜ਼ਪੁਰ ਤੋਂ ਆਏ ਨੇ, ਫਾਜ਼ਿਲਕਾ ਤੋਂ ਆਏ ਨੇ, ਬਠਿੰਡੇ ਤੋਂ ਆਏ ਨੇ। ਪੰਜਾਬ 'ਚ ਤਾਂ ਕੋਈ ਲਾ- ਪੰਜਾਬ ਦਾ ਤਾਂ ਬਾਰਡਰ ਤੋਂ ਜ਼ਿਆਦਾ ਸੀ ਜਿੰਨਾ ਉਹ ਚੱਲ ਕੇ ਆਏ ਨੇ, ਢਾਈ ਢਾਈ ਸੌ ਕਿਲੋਮੀਟਰ ਤੋਂ ਆਏ ਨੇ, ਤਿੰਨ ਤਿੰਨ ਸੌ ਕਿਲੋਮੀਟਰ ਤੋਂ। ਜਿਹੜਾ ਤਿੰਨ ਸੌ ਕਿਲੋਮੀਟਰ ਤੋਂ ਤਾਂ ਉਹਨੇ ਕੁਛ ਕਰਿਆ ਨਹੀਂ, ਇਹਨਾਂ ਨੂੰ ਅੱਗੇ ਕੀ ਕਰ ਦੇਣਾ ਸੀ? ਹਾਂ, ਲਾਅ ਐਂਡ ਆਰਡਰ ਮੇਨਟੇਨ ਕਰਨਾ ਠੀਕ ਹੈ, ਪੁਲਿਸ ਥੋੜ੍ਹੀ ਚੌਕਸੀ ਰੱਖੇ। ਤੁਸੀਂ ਬੈਰੀਕੇਡ ਕਰਤੇ, ਫਿਰ ਤੁਸੀਂ ਹੋਰਲੇ ਪਾਸੇ ਆ ਕੇ ਮਾਰਨ ਲੱਗੇ, ਫਿਰ ਤੁਸੀਂ ਮੁੱਕਰਨ ਲੱਗੇ, ਫਿਰ ਤੁਸੀਂ ਸਾਡਾ ਇੱਕ ਬੱਚਾ ਫੜ ਕੇ ਚੱਕ ਕੇ ਪੀਜੀਆਈ ਦਾਖਲ ਕਰਾਤਾ, ਰੋਹਤਕ ਦੱਸੇ ਹੀ ਨਹੀਂ ਵੀ ਦਾਖਲ ਹੈ। ਇੰਨਾ ਕੁੱਟਿਆ ਮਾਰਿਆ ਤਾਂ ਹਾਈ ਕੋਰਟ ਕਰਕੇ ਬਚ ਗਿਆ, ਨਹੀਂ ਉਹਨੇ ਬਚਣਾ ਨਹੀਂ ਸੀ। ਇਹ ਥੋੜ੍ਹਾ ਹਾਲ ਕੀ ਹੈ, ਕੀ ਇਹ ਮੁਲਕ ਹੈ? ਫਿਰ ਤੁਸੀਂ ਕਹਿੰਦੇ ਹੋ ਇਹ ਖਾਲਿਸਤਾਨ ਮੰਗਦੇ ਨੇ ਜੀ, ਇਹ ਫਲਾਣਾ ਮੰਗਦੇ ਨੇ। ਤੁਸੀਂ ਜਾਣਬੁੱਝ ਕੇ ਲੋਕਾਂ ਨੂੰ ਖਾਲਿਸਤਾਨੀ ਬਣਾ ਰਹੇ ਹੋ। ਲੋਕੀ ਖਾ- ਲੋਕ ਖਾਲਿਸਤਾਨੀ ਨਹੀਂ ਹੈਗੇ। ਤੁਸੀਂ ਜਾਣਬੁੱਝ ਕੇ ਦੇਸ਼ ਨੂੰ ਤੋੜਨਾ ਚਾਹੁੰਦੇ ਹੋ, ਕਿਉਂਕਿ ਤੁਹਾਡਾ ਇਰਾਦਾ ਇਹ ਹੈ ਕਿ ਇਹਨਾਂ ਦੇ ਨਾਂ ਦੇ ਉੱਤੇ ਖਾਲਿਸਤਾਨੀ ਕਹਿ ਕਹਿ ਕੇ, ਕੋਈ ਪਹਿਲਾਂ ਤਾਂ ਪ੍ਰਾਈਮ ਮਿਨਿਸਟਰ ਜਿਹੜੇ ਹੁਣ ਵੀ ਪ੍ਰਾਈਮ ਮਿਨਿਸਟਰ ਨੇ, ਉਹ ਕਹਿੰਦੇ ਸੀ ਇੱਥੇ ਤਾਂ ਕਿਸਾਨ ਦੇ ਖਾਲਿਸਤਾਨੀ ਆ ਗਏ। ਇਹਨੂੰ ਇਹ ਖਾਲਿਸਤਾਨ ਦਾ ਰੂਪ ਦੇਣਾ ਚਾਹੁੰਦੇ ਨੇ ਜਾਣਬੁੱਝ ਕੇ, ਜਦ ਕਿ ਪੰਜਾਬ ਦੇ ਲੋਕ ਤਾਂ ਕੋਈ ਖਾਲਿਸਤਾਨ ਦੀ ਗੱਲ ਨਹੀਂ ਕਰ ਰਹੇ। ਸੋ ਇਸ ਕਰਕੇ ਇਹ ਇਹ ਮਾੜੇ ਇਹਨਾਂ ਦੇ ਇਰਾਦੇ ਨੇ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਾ, ਇਹਨਾਂ ਦੇ ਮਨ 'ਚ ਹੋਰ ਹੈ, ਮੁਖ 'ਚ ਹੋਰ ਹੈ। ਇਹ ਬਿਲਕੁਲ ਮਿਨਿਸਟਰੀ ਆਫ ਹੋਮ ਅਫੇਅਰਸ ਨੂੰ ਚਾਹੀਦਾ ਅਮਿਤ ਸ਼ਾਹ ਜੀ ਨੂੰ ਚਾਹੀਦਾ ਕਿ ਅਵਾਰਡ ਰੱਦ ਕਰ ਦੇ ਕਿ ਨਾ, ਇਹ ਨਹੀਂ ਕਰਨਾ, ਇਹ ਦੇਸ਼ ਦੇ ਵਾਸਤੇ ਬਹੁਤ ਨੁਕਸਾਨਦਾਇਕ।
ਇੱਕ ਤਰੀਕੇ ਨਾਲ ਪ੍ਰਵੋਕ ਵੀ ਹੈ ਫਿਰ ਕਿਸਾਨਾਂ ਨੂੰ, ਜਿਹੜੇ ਉੱਥੇ ਕਿਸਾਨ ਬੈਠੇ ਹੋਏ ਨੇ। ਹਾਲਾਂਕਿ ਇੱਕ ਸ਼ੁਭਕਰਨ ਕਿਸਾਨ ਦੀ ਜਾਨ ਚਲੀ ਗਈ, ਹਾਈ ਕੋਰਟ 'ਚ ਇਹਨਾਂ ਨੇ ਦਲੀਲ ਦਿੱਤੀ ਹੈ ਕਿ ਅਸੀਂ ਤਾਂ ਉਹ ਰਬੜ ਪੈਲੇਟਸ ਦਾ ਇਸਤੇਮਾਲ ਹੀ ਨਹੀਂ ਕਰਦੇ, ਸਾਡੇ ਕੋਲ ਤਾਂ ਉਹ ਸ਼ਾਰਟ ਗਨਸ ਹੈ ਹੀ ਨਹੀਂ ਹੈ, ਪਰ ਮੌਤ ਤਾਂ ਹੋਈ ਹੈ, ਬੱਚਾ ਤਾਂ ਮਰਿਆ, ਕਿਸੇ ਦਾ ਗੋਲੀ ਚਲਾਈ ਹੈ।
ਦੇਖੋ, ਮੈਂ ਉਹਦਾ ਪੋਸਟਮਾਰਟਮ ਦੇਖਿਆ ਨਹੀਂ, ਜਿਵੇਂ ਮੈਂ ਸਿਰਸਾ ਸਾਹਿਬ ਦਾ ਬਿਆਨ ਸੁਣਿਆ ਸੀ, ਉਹ ਕਹਿੰਦੇ ਵੀ ਉਹਦੇ ਚੋਂ ਪੈਲੇਟਸ ਨਿਕਲੀਆਂ ਨੇ। ਜੇ ਇਹਨਾਂ ਨੇ ਗੋਲੀ ਨਹੀਂ ਚਲਾਈ ਤਾਂ ਕਿਸੇ ਨੇ ਚਲਾਈ ਆ, ਕਿਹਨੇ ਚਲਾਈ ਹੈ ਦੱਸਣ ਫਿਰ। ਆਲੇ ਦੁਆਲੇ ਘੇਰਾ ਤਾਂ ਇਹਨਾਂ ਦਾ ਹੀ ਪਾਇਆ ਹੋਇਆ ਸੀ ਨਾ, ਇਹ ਇਹ ਦੱਸਣ ਕਿਹਨੇ ਚਲਾਈ ਹੈ। ਇਹ ਕੀ ਹੈ, ਪੁਲਿਸ ਆਪ ਹੀ ਭੇਜਦੇ ਕਿਸੇ ਨੂੰ ਵੀ ਜਾਂ ਤੂੰ ਉਹਨੂੰ ਮਾਰਿਆ। ਇਹ ਤਾਂ ਕੋਈ ਔਖਾ ਕੰਮ ਨਹੀਂ, ਪੁਲਿਸਾਂ ਬਹੁਤ ਕੁਛ ਕਰਦੀਆਂ ਨੇ। ਉਹ ਆਹ ਬਜਟ ਹੁਣੀ ਪੇਸ਼ ਹੋਇਆ, ਉਹ 'ਚ ਕੁਛ ਪੈਸਾ ਐਸਾ ਹੁੰਦਾ ਜਿਹਦਾ ਕੋਈ ਹਿਸਾਬ ਨਹੀਂ ਦੇਣਾ, ਜਿਹਦੇ ਕੋਈ ਆਰ ਟੀ ਆਈ 'ਚ ਨਹੀਂ ਪੁੱਛਿਆ ਜਾ ਸਕਦਾ, ਉਹ ਪੈਸਾ ਇਹਨਾਂ ਕੰਮਾਂ ਵਾਸਤੇ ਹੁੰਦਾ ਤੇ ਇਹਨਾਂ ਨੇ ਵਰਤ ਲਿਆ ਹੋਣਾ। ਸੋ ਇਸ ਕਰਕੇ ਇਹ ਕੋਈ ਚੱਕਰ ਨਹੀਂ ਹੈ ਵੀ ਇਹਨਾਂ ਨੇ ਗੋਲੀ ਚਲਾਈ ਨਾ ਚਲਾਈ, ਇਹਨਾਂ ਨੇ ਕੀ ਕਰਿਆ। ਚਲਾਈ ਇਹਨਾਂ ਨੇ ਕਿਉਂਕਿ ਘੇਰਾ ਇਹਨਾਂ ਨੇ ਪਾਇਆ ਹੋਇਆ ਸੀ, ਉਹ ਤਾਂ ਗੋਲੀ ਨਹੀਂ ਚਲਾਈ। ਜਿਹੜਾ ਉਹਨੂੰ ਫੜ ਕੇ ਲੈ ਕੇ ਗਏ ਉੱਥੇ ਰੋਹਤਕ 'ਚ ਦਾਖਲ ਕਰਾਇਆ, ਉਹ ਦੱਸਿਆ ਕਿਉਂ ਨਹੀਂ ਪਹਿਲਾਂ? ਉਹ ਤਾਂ ਕਿਸੇ ਨੇ ਉਹਨੂੰ ਕੋਈ ਮਾਰ ਗਿਆ, ਉਹਨੂੰ ਕੋਈ ਕੁੱਟ ਗਿਆ, ਉਹਨੂੰ ਬੋਰੀ 'ਚ ਪਾ ਕੇ ਕੁੱਟ ਗਿਆ, ਮੰਨ ਲਿਆ। ਜਦ ਉਹਨੂੰ ਰੋਹਤਕ ਦੇ ਵਿੱਚ ਦਾਖਲ ਕਰਾਤਾ ਉਦੋਂ ਕਿਉਂ ਨਹੀਂ ਦੱਸਿਆ ਪੰਜਾਬ ਨੂੰ ਵੀ ਤੁਹਾਡਾ ਬੰਦਾ ਇੱਥੇ ਦਾਖਲ ਹੈ? ਉਹ ਤਾਂ ਅਖਬਾਰਾਂ ਵਾਲਿਆਂ ਨੇ, ਤੁਹਾਡੇ ਵਰਗਿਆਂ ਨੇ ਕੱਢ ਲਿਆ। ਫਿਰ ਪੀਜੀਆਈ ਦੇ ਵਿੱਚੋਂ ਫਿਰ ਇੱਥੇ ਤਾਂ ਕੇ ਹਾਈ ਕੋਰਟ 'ਚ ਰਿਟ ਤਾਂ ਪੀਜੀਆਈ 'ਚ ਉਹਦਾ ਇਲਾਜ ਹੋਇਆ। ਇਹਦਾ ਮਤਲਬ ਬੇਈਮਾਨੀ ਕਰੇਗਾ, ਸੌਖਾ ਹੀ ਤਰੀਕਾ, ਭੇਖ ਧਾਰ ਕੇ ਆ ਜਾਓ, ਮਾਰ ਜਾਓ, ਫਿਰ ਕਹੋ ਜੀ ਮੈਂ ਤਾਂ ਹੈ ਨਹੀਂ ਸੀ। ਇਦੋਂ ਮਾੜਾ, ਇਦੋਂ ਬਹਿਰੂਪੀਏ ਜਿਹਨੇ ਕਹਿੰਦੇ ਹੁੰਦੇ ਅੱਗੇ, ਉਹ ਬਹਿਰੂਪੀ ਵਾਲਾ ਗੱਲ ਹੈ।
ਹਾਲਾਂਕਿ ਸਵਾਲ ਇਹੀ ਡਾਕਟਰ ਸਾਹਿਬ ਖੜਾ ਹੋ ਰਿਹਾ ਨਾ, ਕਹਿੰਦੇ ਕਿ ਕਿਸਾਨ ਵੀ ਦੇਸ਼ ਦੇ ਨੇ, ਜਵਾਨ ਵੀ ਦੇਸ਼ ਦੇ ਨੇ, ਜੇ ਜਵਾਨਾਂ ਨੇ ਰੋਕਤਾ ਤਾਂ ਉਹਨਾਂ ਨੂੰ ਪੁਰਸਕਾਰ ਦੇਣ ਦੀ ਕੀ ਲੋੜ ਹੈ, ਉਹਨਾਂ ਨੂੰ ਅਵਾਰਡ ਦੇਣ ਦੀ ਕੀ ਲੋੜ ਹੈ? ਕੀ ਇਹ ਅਵਾਰਡ ਦੇ ਕੇ ਕੀ ਜਸਟੀਫਾਈ ਕੀ ਕਰਨਾ ਚਾਹੁੰਦੇ, ਕੀ ਕੀ ਪ੍ਰੂਫ ਕੀ ਕਰਨਾ ਚਾਹੁੰਦੇ ਨੇ?
ਇਹ ਗੱਲ ਤਾਂ ਕਰੀਏ ਨਜਾਇਜ਼, ਪਰ ਜਿਹੜੇ ਕਿਸਾਨ ਨੇ ਉਹਨਾਂ ਨੇ ਵੀ ਕੋਈ, ਜਿਵੇਂ ਹੁਣ ਇੱਥੇ ਜਦ ਚੋਣਾਂ ਸੀਗੀਆਂ, ਜਿੱਦਾਂ ਨੋਮੀਨੇਸ਼ਨਾਂ ਹੋ ਗਈਆਂ, ਉਦੋਂ ਬਾਅਦ ਉਹਨਾਂ ਨੇ ਇਹ ਕੱਲੀ ਇਹ ਜਥੇਬੰਦੀਆਂ ਨੇ ਦੋ ਜਿਨ੍ਹਾਂ ਨੇ ਪ੍ਰਚਾਰ ਨਹੀਂ ਕਰਨ ਦਿੱਤਾ ਬਾਕੀਆਂ ਨੂੰ, ਜਿਹਦੇ ਕਰਕੇ ਬੀਜੇਪੀ ਨੂੰ ਵੋਟਾਂ ਜ਼ਿਆਦਾ ਪਈਆਂ ਨੇ। ਮੈਨੂੰ ਤਾਂ ਲੱਗਦਾ ਇਹ ਵੀ ਰਲੇ ਹੋਏ ਨੇ, ਮੈਨੂੰ ਤਾਂ ਇਹ ਵੀ ਲੱਗਦਾ ਵੀ ਇਹਨਾਂ ਦੇ ਨਾਲ ਵੀ, ਕਿਉਂਕਿ ਨਹੀਂ ਰਿਐਕਟ ਹੋਣ ਇਹਨਾਂ ਨੂੰ, ਇਹਨਾਂ ਦੇ ਕਰਕੇ ਵੀ ਸ਼ੰਕਾ ਦੋਨਾਂ ਨੂੰ ਲੜਾਈ ਆਪਸ ਵਿੱਚ। ਸੋ ਜਿਹੜਾ ਇਹ ਲੜਾਈ ਹੈ ਗਲਤ ਹੈ। ਇਹਨਾਂ ਨੇ ਕਿਸਾਨਾਂ ਦਾ ਏਕਾ ਵੀ ਤੋੜਿਆ ਹੋਇਆ। ਜਦ ਸ਼ੁਭਕਰਨ ਦੀ ਮੌਤ ਹੋਈ ਹੈ, ਉੱਥੇ ਇਹਨਾਂ ਨੇ ਐਡੀ ਵੱਡੀ ਜਥੇਬੰਦੀ ਗਈ ਉਗਰਾਹਾਂ ਗਰੁੱਪ, ਉਹਨੂੰ ਬੋਲਣ ਨਹੀਂ ਦਿੱਤਾ। ਇਹਦਾ ਮਤਲਬ ਇਹ ਇਹ ਪਾੜਨ 'ਚ, ਕਿਉਂਕਿ ਕੇਂਦਰ ਤੋਂ ਚਾਹੁੰਦਾ ਵੀ ਕਿਸਾਨ ਪਾੜਨ, ਸੋ ਇਹ ਪਾੜਨ ਦਾ ਰੋਲ ਪਲੇ ਕਰ ਰਹੇ ਨੇ। ਪਰ ਇਹ ਪਾੜਨ ਦਾ ਕਰ ਰਹੇ ਨੇ, ਇਹ ਮਾੜਾ ਕਰ ਰਹੇ ਨੇ, ਚੰਗਾ ਕਰ ਰਹੇ ਨੇ, ਉਹ ਅਸੀਂ ਵੱਖਰੀ ਲੜਾਈ ਲੜਾਂਗੇ। ਪਰ ਇਹਨਾਂ 'ਤੇ ਜਿਹੜੀ ਗੋਲੀ ਚੱਲੀ ਹੈ, ਉਹ ਉਦੋਂ ਵੀ ਉਗਰਾਹਾਂ ਹੋਰਾਂ ਨੇ ਵੀ ਬੜੀ ਡਟ ਕੇ ਵਿਰੋਧ ਕਰਿਆ ਸੀ ਤੇ ਹੁਣ ਵੀ ਅਸੀਂ ਕਰਦੇ ਹਾਂ, ਤੇ ਜਿਹੜੇ ਅਵਾਰਡ ਨੇ ਉਹ ਵੀ ਕਰਦੇ ਹਾਂ।
ਕੀ ਕੋਈ ਇਹ ਤਜਵੀਜ਼ ਹੈਗੀ ਹੈ ਕਿ ਜੇ ਕੋਈ ਪਟੀਸ਼ਨ ਪਾਈ ਜਾਵੇ ਔਰ ਕੀ ਇਸ ਨੂੰ ਰੋਕਿਆ ਜਾ ਸਕਦਾ ਹੈ, ਕੀ ਕਿਹਾ ਜਾ ਸਕਦਾ ਕਿ ਇਹ ਅਵਾਰਡ ਨਹੀਂ ਦੇਣੇ ਚਾਹੀਦੇ? ਕਿਉਂਕਿ ਹਾਲਾਂਕਿ ਇਹ ਹੈ ਤਾਂ ਸਟੇਟ ਰੈਕਮੈਂਡੇਸ਼ਨ,
ਪਟੀਸ਼ਨ ਦਾ ਪਟੀਸ਼ਨ ਤਾਂ ਇਹ ਪਾਉਣੀ ਚਾਹੀਦੀ ਹੈ ਵੀ ਜਿਹੜੇ ਇਹ ਨਾਮ ਹੁਣ ਆਇਡੈਂਟੀਫਾਈ ਹੋ ਗਏ, ਵੀ ਪਹਿਲਾਂ ਤਾਂ ਕਹਿੰਦੇ ਸਾਨੂੰ ਪਤਾ ਨਹੀਂ ਕੌਣ ਨੇ, ਵੀ ਹੁਣ ਤਾਂ ਨਾਮ ਆਇਡੈਂਟੀਫਾਈ ਹੋ ਗਏ, ਇਹਨਾਂ ਤੇ ਕਤਲ ਦਾ ਕੇਸ ਦਰਜ ਕਰੋ।
ਆਈਪੀਐਸ ਆਫੀਸਰ ਜਿਹੜੇ ਹੋਏ ਨੇ,
ਪਟੀਸ਼ਨ ਤਾਂ ਇਹ ਪਾਉਣੀ ਚਾਹੀਦੀ ਹੈ, ਕਿਉਂਕਿ ਪਹਿਲਾਂ ਤਾਂ ਆਇਡੈਂਟੀਫਾਈ ਨਹੀਂ ਹੁੰਦੇ ਸੀ, ਪਤਾ ਨਹੀਂ ਜੀ ਕਿੰਨੀ ਪੁਲਿਸ ਖੜੀ ਆ, ਪਤਾ ਨਹੀਂ ਕੌਣ ਚਲਾ ਗਿਆ, ਹੁਣ ਤਾਂ ਆਇਡੈਂਟੀਫਾਈ ਹੋ ਗਏ। ਗਾਰੰਟੀ ਅਵਾਰਡ ਤਾਂ ਤਾਂ ਹੀ ਮਿਲ ਰਿਹਾ ਨਾ, ਉਹ ਉਹ ਹਾਂ ਕਹਿੰਦਾ, ਜਦ ਉਹ ਕਹੇ ਵੀ ਮੈਂ ਤਾਂ ਹੈ ਨਹੀਂ ਸੀ ਜੀ, ਮੈਨੂੰ ਨਾ ਦਿਓ। ਸੋ ਹੁਣ ਉਹਨਾਂ ਦੇ ਉੱਤੇ ਕੇਸ ਬਣ ਸਕਦਾ ਆਇਡੈਂਟੀਫਾਈ।
ਅਸਲ ਮਾਇਨੇ 'ਚ ਇਹ ਗਲੈਂਟਰੀ ਅਵਾਰਡ ਮਿਲਣੇ ਕਿਹਨੂੰ ਚਾਹੀਦੇ ਨੇ, ਤੁਹਾਨੂੰ ਕੀ ਲੱਗਦਾ ਕਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਗਲੈਂਟਰੀ?
ਮੇਰੇ ਮੇਰੇ ਹਿਸਾਬ ਨਾਲ ਕਿਸੇ ਨੂੰ ਵੀ ਗਲੈਂਟਰੀ ਅਵਾਰਡ ਨਹੀਂ ਮਿਲਣਾ ਚਾਹੀਦਾ। ਇਹ ਇੱਕ ਮਾੜੀ ਘਟਨਾ ਸੀ,
ਨਹੀਂ, ਇਸ ਤੋਂ ਨਹੀਂ, ਇਸ ਤੋਂ ਇਲਾਵਾ ਜੇ ਮੈਂ ਆਮ ਨਾਗਰਿਕਾਂ ਦੀ ਗੱਲ
ਜਿਹੜਾ ਅਸੀਂ ਜਦ ਦੂਜੇ ਮੁਲਕ ਨਾਲ ਲੜਦੇ ਆ, ਚਾਹੇ ਸਾਡੀਆਂ ਸਾਡੀ ਪੁਲਿਸ ਕਿਹੜਾ ਉੱਥੇ ਜਾ ਕੇ ਮਦਦ ਨਹੀਂ ਕਰਦੀ, ਟਰੱਕਾਂ ਰਾਹੀਂ ਸਮਾਨ ਢੋਂਦੇ ਨੇ, ਹੋਰ ਕਰਦੇ ਨੇ, ਕੱਲੀ ਫੌਜ ਨਹੀਂ ਲੜਦੀ ਹੁੰਦੀ, ਬੱਚਾ ਬੱਚਾ ਖੜਾ ਹੁੰਦਾ। ਉਦੋਂ ਦਿਓ ਗਲੰਟਰੀ ਅਵਾਰਡ। ਆ ਬਿਮਾਰੀ ਹੋਈ ਸੀ, ਕਰੋਨਾ ਹੋਇਆ ਸੀ, ਉਹਦੇ 'ਚ ਪੁਲਿਸ ਦੇ ਇੰਨੇ ਬੰਦੇ ਵੀ ਸ਼ਹੀਦ ਹੋ ਗਏ, ਉਹਨਾਂ ਨੂੰ ਦਿਓ ਗਲੰਟਰੀ ਅਵਾਰਡ। ਜਦ ਗਲੰਟਰੀ ਅਵਾਰਡ ਦੇਣਾ, ਜਦ ਕੋਈ ਨੈਸ਼ਨਲ ਕਲਮਿਟੀ ਆ, ਉਹਦੇ ਜਿਹੜਾ ਕੰਮ ਕਰੇ ਉਦੋਂ ਦਿਓ। ਇਹ ਇਹ ਤਾਂ ਭਰਾ ਭਰਾ ਮਾਰ ਜੰਗ 'ਚ ਤੁਸੀਂ ਦਿੰਦੇ ਹੋ, ਫਿਰ ਤਾਂ ਉਂਗਲ ਲਾਉਣ ਦੀ ਗੱਲ ਹੀ ਹੈ ਨਾ, ਮਾੜੀ ਗੱਲ।
ਤੁਸੀਂ ਸ- ਸਹੀ ਸ਼ਬਦ ਦਾ ਇਸਤੇਮਾਲ ਕੀਤਾ ਕਿ ਭਰਾ ਭਰਾ ਵਾਲੀ ਜੰਗ ਦੇ ਵਿੱਚ ਇਹ ਤਾਂ ਇੱਕ ਗੱਲ ਨੂੰ ਵਧਾਵਾ ਦੇਣ ਵਾਲੀ ਗੱਲ ਹੋ ਗਈ। ਦੋ ਭਰਾ ਹੀ ਆ, ਉਹ ਜਿਵੇਂ ਮੈਂ ਜ਼ਿਕਰ ਕੀਤਾ, ਕਿਸਾਨ ਵੀ ਆਪਣਾ, ਜਵਾਨ ਵੀ ਆਪਣਾ। ਇਹ ਤਾਂ ਦੋ ਭਰਾਵਾਂ ਦੀ ਜੰਗ ਦੇ ਵਿੱਚ ਤੁਸੀਂ ਕਹੋ ਕਿ ਇੱਕ ਨੂੰ ਭਰਾ ਨੂੰ ਜਿਹੜਾ ਹੈ ਉਹ ਜੰਗ ਜਿੱਤੇ ਦੇ ਉੱਤੇ ਅਸੀਂ ਅਵਾਰਡ ਦੇ ਰਹੇ ਹਾਂ।
ਬਸ ਇਹ ਮਾੜੀ ਗੱਲ ਹੈ। ਇਹ ਇਹ ਇੱਕ ਫਾਇਦਾ ਪਟੀਸ਼ਨ ਪਾਉਣਾ ਚਾਹੀਦਾ ਲੋਕਾਂ ਨੂੰ ਜਿਹੜੇ ਵੀ ਪਾਉਂਦੇ ਰਹਿੰਦੇ ਨੇ। ਮੈਂ ਤਾਂ ਕੋਈ ਵਕੀਲ ਨਹੀਂ ਹਾਂ, ਤੇ ਕਿ ਜੀ ਹੁਣ ਆਇਡੈਂਟੀਫਾਈ ਹੋ ਗਏ ਨੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇਹੀ ਜ਼ਿੰਮੇਵਾਰ ਨੇ। ਇਹਨਾਂ ਨੇ ਮੰਨ ਲਿਆ ਵੀ ਅਸੀਂ ਜ਼ਿੰਮੇਵਾਰ ਹਾਂ, ਕਿਉਂਕਿ ਇਹਨਾਂ ਨੇ ਅਵਾਰਡ ਰਿਜੈਕਟ ਨਹੀਂ ਕਰਿਆ।
ਠੀਕ ਹੈ, ਗੱਲਬਾਤ ਦੇ ਲਈ ਤਾਂ ਡਾਕਟਰ ਪਿਆਰੇ ਲਾਲ ਗਰਗ ਖਾਸ ਤੌਰ ਦੇ ਉੱਤੇ ਚਰਚਾ ਕਰ ਰਹੇ ਸੀ, ਕਿਉਂਕਿ ਇਸ ਮੁੱਦੇ ਨੂੰ ਲੈ ਕੇ ਬਹੁਤ ਸਾਰੀਆਂ ਹੁਣ ਚਰਚਾਵਾਂ ਹੋ ਰਹੀਆਂ ਨੇ ਕਿ ਜਵਾਨ ਵੀ ਸਾਡੇ ਨੇ, ਕਿਸਾਨ ਵੀ ਸਾਡੇ ਨੇ, ਤਾਂ ਕਿਉਂ ਇਹ ਦੁਬਾਰਾ ਉਹਨਾਂ ਦੀਆਂ ਜ਼ਖਮਾਂ ਦੇ ਉੱਤੇ ਲੂਣ ਛਿੜਣ ਵਾਲੀ ਗੱਲ ਕੀਤੀ ਜਾ ਰਹੀ ਹੈ?
ਇਹ ਬੜਾ ਆਧਾਰ ਹੈ।
ਕਿਉਂਕਿ ਇੱਕ ਜਵਾਨ ਵੀ ਸ਼ਹੀਦ ਹੋਇਆ ਸ਼ੁਭਕਰਨ ਦਾ ਜਿਹੜਾ ਹੈ ਉਸ ਦੇ ਵਿੱਚ ਜਾਨ ਚਲੀ ਗਈ, ਔਰ ਜੇਕਰ ਉਹਨਾਂ ਨੇ ਰੋਕਿਆ ਤਾਂ ਕੀ ਇਹ ਗਲੈਂਟਰੀ ਅਵਾਰਡ ਦੇਣੇ ਜਸਟੀਫਾਈ ਕਰਦੀ ਹੈ ਇਸ ਪੂਰੀ ਘਟਨਾ ਨੂੰ? ਇਸ ਦੇ ਉੱਤੇ ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋ। ਕੈਮਰਾ ਪਰਸਨ ਬਲਜਿੰਦਰ ਨਾਲ ਗਗਨਦੀਪ ਸਿੰਘ, pro Punjab TV.